ਸਭ ਤੋਂ ਪਹਿਲਾਂ ਅੱਜ ਮੈਂ ਗੁਰੂ ਰਾਮਦਾਸ ਦੇ ਦਰ ਤੇ ਆਈ ਹਾਂ, ਮੈਂ ਆਪਣੇ ਪਿਤਾ ਦੇ ਦਰ ਤੇ ਆਈ ਹਾਂ। ਸਭ ਤੋਂ ਪਹਿਲਾਂ ਉਹਨਾਂ ਦਾ ਸ਼ੁਕਰਾਨਾ, ਇਹ ਦਿੱਤਾ ਮਾਣ ਉਹਨਾਂ ਦਾ ਹੈ, ਇਹ ਦਿੱਤਾ ਮਾਣ ਗੁਰੂ ਸਾਹਿਬ ਦੀ ਦਿੱਤੀ ਦਾਤ ਦਾ ਆ। ਤੇ ਹਰ ਸਿੱਖ, ਹਰ ਜਥੇਬੰਦੀ ਉਸ ਚੀਜ਼ ਨੂੰ ਮਾਣ ਸਨਮਾਨ ਦੇ ਰਹੀ ਹੈ, ਉਹਦਾ ਮੈਂ ਧੰਨਵਾਦ ਕਰਦੀ ਹਾਂ।
ਤੁਸੀਂ ਇੱਕ ਵਾਰੀ ਘਟਨਾ ਦਾ ਵੇਰਵਾ ਥੋੜ੍ਹਾ ਜਿਹਾ ਦੁਬਾਰਾ ਸਾਂਝਾ ਕਰੋ ਜੋ ਘਟਨਾ ਉੱਥੇ ਵਾਪਰੀ ਸੀ।
ਹਾਂਜੀ, ਜਿਵੇਂ ਸਭ ਨੂੰ ਪਤਾ ਹੈ ਕਿ ਉੱਥੇ ਐਗਜ਼ਾਮ ਐਂਟਰੀ ਨੂੰ ਲੈ ਕੇ ਜੋ ਗਾਈਡਲਾਈਨ ਸੀਗੀਆਂ ਸ਼ਾਰਪ ਆਬਜੈਕਟ, ਉਹਦੇ ਤਹਿਤ ਮੈਨੂੰ ਕਿਹਾ ਗਿਆ ਕਿ ਤੁਹਾਡਾ ਕਿਰਪਾਨ ਤੁਹਾਨੂੰ ਬਾਹਰ ਲਾ ਕੇ ਜਾਣੀ ਪਏਗੀ। ਤੇ ਮੈਨੂੰ ਕਿਹਾ ਗਿਆ ਕਿ ਬਾਅਦ ਵਿੱਚ ਦੱਸਿਆ ਗਿਆ ਕਿ ਸ਼ਾਇਦ ਕੁਝ ਬੱਚੇ ਸੀਗੇ ਜਿਹੜੇ ਉਤਾਰ ਕੇ ਬੇਟਾ ਚਲੇ ਗਏ ਤੇ ਤੁਸੀਂ ਉਤਾਰ ਲਓ, ਪੇਪਰ ਦੇ ਦਿਓ। ਉਹ ਚਲੋ ਮੈਨੂੰ ਪਤਾ ਹੈ, ਮੇਰਾ ਵਿਸ਼ਵਾਸ ਹੈ ਕਿ ਮੈਂ ਉਸ ਚੀਜ਼ ਤੋਂ ਬਿਨਾਂ ਅੰਦਰ ਨਹੀਂ ਬੈਠ ਪਾਵਾਂਗੀ, ਮੇਰੇ ਕੋਲ ਪੇਪਰ ਉਸ ਚੀਜ਼ ਤੋਂ ਬਿਨਾਂ ਮੈਂ ਮੈਂ ਨਹੀਂ ਦੇ ਪਾਵਾਂਗੀ। ਤੇ ਉਹੀ ਮੇਰੇ ਵਿਸ਼ਵਾਸ ਚੋਂ ਨਿਕਲਿਆ ਮੇਰਾ ਜਵਾਬ। ਇੱਕ ਵਾਰੀ ਪਹਿਲੀ ਵਾਰ 'ਚ ਹੀ ਸੀਗਾ, ਮੈਂ ਉਤਾਰ ਕੇ ਪੇਪਰ ਨਹੀਂ ਦੇਵਾਂਗੀ। ਉਸੇ ਚੀਜ਼ ਤੇ ਚਲੋ ਮਹਾਰਾਜ ਨੇ ਕਲਾ ਵਰਤਾਣੀ ਸੀ, ਉਹ ਮੇਰਾ ਨਾਮ ਹੈ, ਮੇਰਾ ਚਿਹਰਾ ਆ। ਸ਼ਾਇਦ ਬੱਚਿਆਂ ਦੀ ਆਵਾਜ਼ ਸੀਗੀ, ਸਿੱਖ ਦੀ ਕਕਾਰਾਂ ਦੀ ਆਵਾਜ਼ ਸੀਗੀ, ਉਹ ਸਾਹਮਣੇ ਆਈ ਹੈ।
ਸਾਹਮਣੇ ਵੇਖ ਕੇ ਜੀ।
ਮਹਾਰਾਜ ਦਾ ਸ਼ੁਕਰ ਹੈ। ਦੇਖੋ, ਮੈਂ ਉਹੀ ਅੱਗੇ ਕਹਿ ਰਹੀ ਹਾਂ ਕਿ ਸਾਨੂੰ ਕੰਪੀਟ ਕਰਨਾ ਪੈ ਰਿਹਾ ਆ, ਇਹਦੇ 'ਚ ਕੋਈ ਝੂਠ ਨਹੀਂ ਹੈ। ਜਦੋਂ ਮੈਂ ਕਿਤੇ ਵੀ ਵਿਚਰਦੀ ਹਾਂ, ਮੈਨੂੰ ਪਤਾ ਆ ਕਿ ਸਾਨੂੰ ਅਲੱਗ ਤਰੀਕੇ ਨਾਲ ਆਪਣੀ ਆਈਡੈਂਟੀਟੀ ਨੂੰ ਲੈ ਕੇ ਜਵਾਬ ਦੇਣੇ ਪੈਂਦੇ ਨੇ। ਤੇ ਉੱਥੇ ਵੀ ਮੈਂ ਅਗਰ ਕੰਪੀਟ ਕਰ ਰਹੀ ਹਾਂ, ਮੈਂ ਪੜ੍ਹਾਈ ਕਰ ਰਹੀ ਹਾਂ, ਉਹ ਕੰਪੀਟੀਸ਼ਨ ਮੇਰੇ ਲਈ ਹੈ। ਦੂਜੀ ਸਾਈਡ 'ਤੇ ਮੇਰੇ ਲਈ ਇੱਕ ਅਲੱਗ ਕੰਪੀਟੀਸ਼ਨ ਵੀ ਹੈ। ਬਟ ਉਹਦੇ 'ਚ ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਮੈਨੂੰ ਡਰਨ ਦੀ ਲੋੜ ਹੈ ਜਾਂ ਮੇਰੇ ਨਾਲ ਕੁਛ ਮੈਂ ਕਹਾਂ ਮੈਨੂੰ ਉਸ ਚੀਜ਼ ਦਾ ਦੁੱਖ ਹੈ। ਮੈਂ ਕਹਿੰਦੀ ਹਾਂ ਕਿ ਹਾਂ, ਨੌਲੇਜ ਵਾਲੀ ਇੱਥੇ ਕੋਈ ਕਮੀ ਨਹੀਂ ਕਹਿ ਸਕਦੇ ਕਿ ਹਾਂ ਸ਼ਾਇਦ ਸਿੱਖਾਂ ਦਾ ਪਤਾ ਨਹੀਂ ਹੈ ਜਾਂ ਉਹਨਾਂ ਦੀ ਕੀ ਪਹਿਚਾਣ ਕੀ ਹੈ, ਕਕਾਰ ਕੀ ਹੁੰਦੇ ਨੇ, ਪਤਾ ਹੈ ਸਭ ਨੂੰ। ਫਿਰ ਵੀ ਕਿਤੇ ਨਾ ਕਿਤੇ ਫੇਲੀਅਰ ਹੈਗਾ ਆ ਕਿ ਅਸੀਂ ਉਸ ਪਹਿਚਾਣ ਨੂੰ ਰੈਕਗਨਾਈਜ਼ ਕਰਾ ਹੀ ਨਹੀਂ ਪਾਏ। ਸਾਡੀ ਵੱਡੀ ਜ਼ਿੰਮੇਵਾਰੀ ਹੈ, ਸਾਡਾ ਬੱਚਿਆਂ ਦਾ ਕਸੂਰ ਨਹੀਂ ਹੈ, ਇਹ ਸਾਡੀ ਜ਼ਿੰਮੇਵਾਰੀ ਸੀਗੀ, ਸਾਡੀਆਂ ਸੰਸਥਾਵਾਂ ਦੀ ਜ਼ਿੰਮੇਵਾਰੀ ਸੀਗੀ। ਅਸੀਂ ਪੂਰੇ ਬਾਹਰ ਤਾਂ ਕੀ ਆਪਣੇ ਦੇਸ਼ 'ਚ ਨਹੀਂ ਦੱਸ ਪਾਏ।
ਲੱਗਦਾ ਕਿ ਜਾਣਬੁੱਝ ਕੇ ਕੀਤਾ ਗਿਆ ਉੱਥੇ?
ਦੇਖੋ, ਇਹ ਸਿਸਟਮ ਦਾ ਫੇਲੀਅਰ ਹੈ। ਕਾਫੀ ਐਗਜ਼ਾਮਸ 'ਚ ਬੱਚੇ ਬੈਠਦੇ ਨੇ, ਮੈਂ ਇਹ ਨਹੀਂ ਕਹਾਂਗੀ, ਮੈਂ ਹਰਿਆਣਾ ਅਪੀਅਰ ਕੀਤਾ ਸੀਗਾ, ਮੈਂ ਬੈਠੀ ਸੀਗੀ ਉਸ ਐਗਜ਼ਾਮ 'ਚ। ਗਾਈਡਲਾਈਨਸ ਸਾਡੇ ਕੋਲ ਸੈਂਟਰ ਦੀਆਂ ਹੈ, ਪਰ ਕਿਤੇ ਨਾ ਕਿਤੇ ਸਰਕਾਰ, ਕੋਈ ਪਾਰਟੀਕੂਲਰ ਸਟੇਟ ਜਾਂ ਕਹਿ ਲਓ ਕੋਈ ਆਫੀਸਰ ਉਹਨੂੰ ਮੰਨਣਾ ਨਹੀਂ ਚਾਹੁੰਦਾ ਜਾਂ ਜਾਣ ਬੁੱਝ ਕੇ ਕੀਤਾ ਜਾਂਦਾ ਹੈ। ਉਹ ਸਰਕਾਰ ਨੂੰ ਪਤਾ ਹੋਏਗਾ, ਸਿਸਟਮ ਨੂੰ ਪਤਾ।
ਤੁਹਾਡਾ ਇੱਕ ਮੌਕਾ ਖੁੱਸਿਆ, ਹੁਣ ਤੁਸੀਂ ਕੀ ਮੰਗ ਕਰਦੇ ਹੋ? ਤੁਹਾਨੂੰ ਦੁਬਾਰਾ ਮੌਕਾ?
ਮੇਰੇ ਇੱਕ ਮੌਕੇ ਨਾਲ
ਹੁਣ ਤੁਸੀਂ ਫੇਰ ਐਗਜ਼ਾਮ ਦਓਗੇ? ਕਿਉਂਕਿ ਅੱਜ ਧਾਮੀ ਸਾਹਿਬ ਨੇ ਵੀ ਕਿਹਾ ਕਿ ਫੇਰ ਐਗਜ਼ਾਮ ਬੱਚੀ ਨੂੰ ਦਿਆ ਜਾਵੇ।
ਦੇਖੋ, ਇਹ ਤਾਂ ਹਾਈ ਕੋਰਟ ਅਗਰ ਆਰਡਰ ਕਰਦਾ ਆ ਤਾਂ ਮੈਂ ਜ਼ਰੂਰ ਐਗਜ਼ਾਮ 'ਚ ਬੈਠਾਂਗੀ। ਮੇਰਾ ਚਾਂਸ ਸੀਗਾ, ਮੇਰਾ ਬਣਦਾ ਹੱਕ ਸੀਗਾ। ਅਗਰ ਉਹ ਆਰਡਰ ਕਰਦੇ ਨੇ, ਉਸ ਚੀਜ਼ ਨੂੰ ਇੰਨਾ ਸੀਰੀਅਸ ਲੈਂਦੇ ਨੇ, ਤਾਂ ਜ਼ਰੂਰ ਮੈਂ ਐਗਜ਼ਾਮ ਦੇਵਾਂਗੀ। ਬਾਕੀ ਮੇਰਾ ਇੱਕ ਮੌਕਾ ਸੀਗਾ, ਚਲੋ ਠੀਕ ਹੈ, ਪਰ ਸ਼ਾਇਦ ਗੁਰੂ ਰਾਮਦਾਸ ਜੀ ਨੇ ਬਹੁਤ ਸਾਰੇ ਬੱਚਿਆਂ ਦੇ ਮੌਕੇ ਬਣਾਉਣੇ ਸੀਗੇ ਉਸ ਇੱਕ ਮੌਕੇ ਦੇ ਥਰੂ, ਤੇ ਉਹ ਬਣੇ ਨੇ। ਮੈਨੂੰ ਉਸ ਚੀਜ਼ ਦੀ ਵੀ ਬਹੁਤ ਵੱਡੀ ਖੁਸ਼ੀ ਹੈ।
ਪਰ ਜੋ ਸਿੱਖ ਜਗਤ ਨੇ ਸਾਥ ਦਿੱਤਾ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ?
ਮੈਂ ਉਹੀ ਕਹਿ ਰਹੀ ਹਾਂ, ਗੁਰੂ ਰਾਮਦਾਸ ਜੀ ਦੀ ਦਿੱਤੀ ਦਾਤ ਹੈ, ਤੇ ਹਰ ਇੱਕ ਸਿੱਖ ਦਾ ਉਸ ਚੀਜ਼ ਨਾਲ ਭਾਵਨਾ ਨਾਲ ਭਾਵਨਾ ਜੁੜੀ ਹੋਈ ਹੈ ਤੇ ਜ਼ਿੰਮੇਵਾਰੀ ਬਣਦੀ ਹੈ ਹਰ ਇੱਕ ਸਿੱਖ ਦੀ, ਛੋਟੀ ਚੀਜ਼ ਨਹੀਂ ਸੀਗੀ।
ਰਾਜਸਥਾਨ ਜੁਡੀਸ਼ੀਅਲ ਸਰਵਿਸ ਦੇ ਵਿੱਚ ਜਿਹੜਾ ਐਗਜ਼ਾਮ ਸੀ, ਉਹ ਸਾਡੀ ਬੇਟੀ ਬੀਬੀ ਗੁਰਪ੍ਰੀਤ ਕੌਰ ਉਹ ਐਗਜ਼ਾਮ ਦੇ ਵਿੱਚ ਅਪੀਅਰ ਹੋਣ ਗਈ ਸੀ, ਪਰ ਉੱਥੋਂ ਦੇ ਐਡਮਿਨਿਸਟ੍ਰੇਸ਼ਨ ਨੇ ਜਿਹੜੀ ਉੱਥੇ ਲੱਗੀ ਹੋਈ ਸੀ ਸੈਂਟਰ ਤੋਂ ਬਾਹਰ, ਉਹਨਾਂ ਨੇ ਇਸ ਬੱਚੀ ਨੂੰ ਕਿਹਾ ਕਿ ਤੂੰ ਆਪਣੇ ਕਕਾਰ ਉਤਾਰ, ਜਿਨ੍ਹਾਂ ਦੇ ਵਿੱਚ ਸ੍ਰੀ ਸਾਹਿਬ ਉਤਾਰ ਲਿਖਿਆ ਗਿਆ। ਪਰ ਬੇਟੀ ਕਿਉਂਕਿ ਜੇ ਤਾਂ ਹੁੰਦਾ ਕੋਈ ਕਮਜ਼ੋਰ ਬੰਦਾ ਤੇ ਕਕਾਰ ਬਾਹਰ ਵੀ ਰੱਖ ਕੇ ਜਾ ਸਕਦਾ ਇੱਥੇ, ਪਰ ਇਸ ਬੇਟੀ ਨੂੰ ਕਿਉਂਕਿ ਗੁੜ੍ਹਤੀ ਮਿਲੀ ਮਾਤਾ ਪਿਤਾ ਤੋਂ, ਅੰਮ੍ਰਿਤਧਾਰੀ ਤਿਆਰ ਬਰ ਤਿਆਰ ਨਿਤ ਨੇਮਣ ਆ, ਤੇ ਇਹਨੇ ਉਸ ਗੱਲ ਦਾ ਉਹਨਾਂ ਤੇ ਵਿਰੋਧ ਕੀਤਾ ਕਿ ਮੇਰਾ ਕਨਸਟੀਟਿਊਸ਼ਨਲ ਰਾਈਟ ਆ, ਇਹ ਮੈਂ ਕਿਰਪਾਨ ਪਹਿਨ ਕੇ ਅੰਦਰ ਜਾਊਂਗੀ ਤੇ ਗੁਰੂ ਕੇ ਸਿੱਖ ਨੂੰ ਆਦੇਸ਼ ਵੀ ਆ ਕਿ ਪੰਜ ਕਕਾਰ ਅੰਗ ਸੰਗ ਰਹਿਣੇ ਆ। ਸੋ ਉਹਨਾਂ ਨੇ ਕਿ ਉਹਦੇ ਵਿੱਚ ਅਪੀਅਰ ਨਹੀਂ ਹੋਣ ਦਿੱਤਾ। ਤੇ ਮੈਂ ਸਮਝਦਾ ਕਨਸਟੀਟਿਊਸ਼ਨਲ ਰਾਈਟ ਜਿਹੜਾ ਇਹ ਬੇਟੀ ਦਾ ਸੀ ਉਸ ਐਗਜ਼ਾਮ ਦੇ ਵਿੱਚ ਅਪੀਅਰ ਹੋਣ ਦਾ, ਉਹ ਤੋਂ ਵਾਂਝੀ ਰਹਿ ਗਈ। ਸਮੁੱਚੇ ਸਿੱਖ ਪੰਥ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਵੱਖ-ਵੱਖ ਜਥੇਬੰਦੀਆਂ ਨੇ ਇਸ ਗੱਲ ਦਾ ਬਹੁਤ ਵੱਡਾ ਇਤਰਾਜ਼ ਕੀਤਾ ਕਿ ਆਜ਼ਾਦ ਭਾਰਤ ਦੇ ਵਿੱਚ ਸਾਨੂੰ ਧਰਮ ਦੀ ਆਜ਼ਾਦੀ ਵੀ ਆ ਤੇ ਸਾਡਾ ਕਨਸਟੀਟਿਊਸ਼ਨਲ ਰਾਈਟ ਵੀ ਆ। ਤੇ ਉਹਦੇ ਉੱਤੇ ਫਿਰ ਰਾਜਸਥਾਨ ਸਰਕਾਰ ਨੇ ਪਿਛਲੇ ਦਿਨੀ ਉਹ ਮੁੜ ਕੇ ਕਿਹਾ ਵੀ ਹੁਣ ਅਗਾਂਹ ਇਨ ਫਿਊਚਰ ਇਦਾਂ ਦੀ ਕੋਈ ਗਲਤੀ ਨਹੀਂ ਹੁੰਦੀ। ਤੇ ਮੈਂ ਉਦਣ ਵੀ ਮੰਗ ਕੀਤੀ ਸੀ ਕਿ ਜਿਹੜਾ ਬੇਟੀ ਦਾ ਅਧਿਕਾਰ ਮਾਰਿਆ ਗਿਆ, ਇਹਨੂੰ ਸਪੈਸ਼ਲ ਤੌਰ ਦੇ ਉੱਤੇ ਮੁੜ ਇੱਕ ਰਾਈਟ ਦਿੱਤਾ ਜਾਵੇ, ਕਿਉਂਕਿ ਇਹਦਾ ਕੋਈ ਕਸੂਰ ਨਹੀਂ ਸੀ। ਇਹ ਗੁਰਸਿੱਖੀ ਧਾਰਨ ਕੀਤੀ ਤੇ ਗੁਰੂ ਕੇ ਸਿੱਖ ਨੂੰ ਸਤਿਗੁਰੂ ਜੀ ਦਾ ਆਦੇਸ਼ ਆ, ਪੰਜਾਂ ਪਿਆਰਿਆਂ ਦਾ ਆਦੇਸ਼ ਹੁੰਦਾ ਕਿ ਕਕਾਰ ਵਿਸਰਨ ਨਹੀਂ ਦੇਣੇ। ਸੋ ਮੈਂ ਉਸ ਸਰਕਾਰ ਨੂੰ ਵੀ ਅੱਜ ਫਿਰ ਦੁਬਾਰਾ ਕਹਿਣਾ ਕਿ ਇਹ ਬੱਚੀ ਦੇ ਦੁਬਾਰਾ ਟੈਸਟ ਲਏ ਜਾਣ ਇਨ ਫਿਊਚਰ। ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਸਾਰੀਆਂ ਸਟੇਟਾਂ ਨੂੰ ਇਹ ਡਾਇਰੈਕਸ਼ਨ ਦੇਣ, ਕਿਉਂਕਿ ਆ ਹੁਣ ਜਿੱਲੇ ਸਾਡੇ ਆਈਸੀਐਸਈ ਦੇ ਐਗਜ਼ਾਮ ਹੋਣੇ ਆ ਜਾਂ ਕਈ ਵਾਰ ਨੀਟ ਦੇ ਟੈਸਟ ਹੁੰਦੇ, ਕੜੇ ਵੀ ਕਈ ਵਾਰੀ ਉੱਥੇ ਆ ਦਿਖਾਏ ਜਾਂਦੇ ਆ। ਸੋ ਮੈਂ ਸਮਝਦਾ ਇਹ ਵਿਤਕਰਾ ਜਿਹੜਾ ਆ ਇਹ ਠੀਕ ਨਹੀਂਗਾ, ਤੇ ਖਾਸ ਕਰਕੇ ਸਿੱਖਾਂ ਨਾਲ ਜਿੱਲੇ ਮਹਿਸੂਸ ਹੁੰਦਾ ਕਿ ਆਪਾਂ ਆਜ਼ਾਦ ਭਾਰਤ ਰਹਿੰਦੇ। ਜੇ ਵਿਦੇਸ਼ ਦੀ ਧਰਤੀ ਦੀ ਗੱਲ ਕਰਾਂ, ਬਹੁਤ ਸਾਰੀਆਂ ਵਿਦੇਸ਼ ਦੀਆਂ ਧਰਤੀਆਂ ਤੇ ਉਹਨਾਂ ਨੇ ਕਬੂਲ ਵੀ ਕੀਤੇ ਕਿ ਸਿੱਖ ਦੇ ਕਕਾਰ ਜਿਹੜੇ ਆ ਉਹ ਲੜਾਈਆਂ ਲੜ ਲੜ ਕੇ ਉਹਨੀ ਰਾਈਟ ਲਏ, ਤੇ ਇੱਥੇ ਦਾ ਸਾਡਾ ਕਨਸਟੀਟਿਊਸ਼ਨ ਰਾਈਟ ਆ ਧਾਰਾ ਪੱਚੀ ਤਹਿਤ। ਸੋ ਮੈਂ ਸਮਝਦਾ ਵੀ ਸਰਕਾਰ ਨੂੰ ਸਾਰੀਆਂ ਸਟੇਟਸ ਨੂੰ ਵੀ ਹਦਾਇਤ ਕਰਨੀ ਚਾਹੀਦੀ ਆ ਕਿ ਜਿੰਨੇ ਸਿੱਖ ਬੱਚੇ ਆ ਉਹਨਾਂ ਦਾ ਕਕਾਰਾਂ ਦਾ ਖਾਸ ਜਿਹੜਾ ਆ ਉਹ ਧਿਆਨ ਰੱਖਿਆ ਜਾਵੇ। ਸੋ ਅੱਜ ਇਹ ਬੇਟੀ ਇੱਥੇ ਆਈ ਸੀ, ਇਹਦਾ ਸਤਿਕਾਰ ਇਹ ਸਤਿਕਾਰ ਇਹਦੇ ਗੁਰਸਿੱਖੀ ਆਸ਼ੇ ਨੂੰ ਨਮਸਕਾਰ ਆ, ਕਿਉਂਕਿ ਅਦਰਵਾਈਜ਼ ਤਾਂ ਵਿਚਾਰੀ ਵਾਂਝੀ ਹੋ ਗਈ ਆਪਣੇ ਉਸ ਰਾਈਟ ਤੋਂ, ਸਿਲੈਕਟ ਵੀ ਹੋ ਸਕਦੀ ਸੀ, ਐਗਜ਼ਾਮ ਦੇ ਵਿੱਚੋਂ ਕਲੀਅਰ ਵੀ ਹੋ ਸਕਦੀ ਸੀ। ਸੋ ਇਸ ਕਰਕੇ ਇਹਦੀ ਉਹ ਵੀਰ ਦੀ ਵੀਰਤਾ ਜਿਹੜੀ ਇਹਨੇ ਦਿਖਾ ਲਈ ਬੱਚੀ ਨੇ ਕਿ ਗੁਰੂ ਕੇ ਸਿੱਖ ਦੇ ਜਿਹੜੇ ਕਕਾਰ ਆ ਉਹ ਅੰਗ ਸੰਗ ਰਹਿਣੇ ਚਾਹੀਦੇ ਆ।
ਥੱਲੇ ਕਰ ਲੋ ਯਾਰ।
ਸੋ ਮਾਤਾ ਪਿਤਾ ਜੀ ਨੂੰ ਵੀ ਵਧਾਈ ਦਿੰਦਾ ਜਿਨ੍ਹਾਂ ਨੇ ਹੋਣਹਾਰ ਸਪੁੱਤਰੀ, ਕਿਉਂਕਿ ਸਪੁੱਤਰੀਆਂ ਸਪੁੱਤਰ ਕਹਿ ਲੈਂਦੇ ਪਰ ਹੋਣਹਾਰ ਸਪੁੱਤਰੀ, ਇਸ ਕਰਕੇ ਆਪ ਵੀ ਤਿਆਰ ਬਰ ਤਿਆਰ ਆ ਤੇ ਬੱਚੀ ਨੂੰ ਗੁੜ੍ਹਤੀ ਵੀ ਦਿੱਤੀ ਆ ਤੇ ਪੰਜਾਂ ਪਿਆਰਿਆਂ ਦਾ ਆਦੇਸ਼ ਵੀ ਆ। ਸੋ ਅੱਜ ਉਹਨਾਂ ਦਾ ਸਾਰਿਆਂ ਦਾ ਵਿੱਚ ਦਾ ਸਰਕਾਰ
ਕੋਈ ਪ੍ਰਧਾਨ ਜੀ, ਰਾਜਸਥਾਨ ਸਰਕਾਰ ਤੋਂ ਕੋਈ ਲਿਖਤੀ ਰੂਪ ਚ ਮੰਗ ਕਰੋਗੇ? ਬੱਚੀ ਦਾ ਇੱਕ ਮੌਕਾ ਖੁੱਸਿਆ ਗਿਆ ਹੈ, ਨੁਕਸਾਨ ਹੋਇਆ ਉਹਦੇ ਕੈਰੀਅਰ ਦਾ।
ਅਸੀਂ ਅਸੀਂ ਤਾਂ ਈਮੇਲ ਲਿਖ ਕੇ ਵੀ ਭੇਜੀ ਆ ਰਾਜਸਥਾਨ ਸਰਕਾਰ ਨੂੰ ਕਿ ਤੁਰੰਤ ਇਸ ਬੱਚੀ ਨੂੰ ਮੁੜ ਆਪਣਾ ਸਪੈਸ਼ਲ ਤੌਰ ਦੇ ਉੱਤੇ ਕੋਈ ਟੈਸਟ ਇਹਦਾ ਰੱਖ ਕੇ ਤਾਂ ਇਹਨੂੰ ਆਪਣਾ ਮੌਕਾ ਦਿੱਤਾ ਜਾਣਾ ਚਾਹੀਦਾ।
ਪ੍ਰਧਾਨ ਜੀ, ਰਾਮ ਰਹੀਮ ਨੂੰ ਫਿਰ ਪਰੋਲ ਮਿਲੀ ਹੈ
ਉਹ ਹੋ ਗਈ
ਅੱਜ ਪਰੋਲ
ਚੌਦਵੀਂ ਵਾਰੀ, ਉਹ ਲੈ ਕੇ ਕਿਉਂਕਿ ਜਨਮ ਦਿਨ ਜਿਹੜਾ ਆ ਰਿਹਾ ਮਨਾਉਣ ਵਾਸਤੇ ਸਰਕਾਰ ਨੇ ਬਾਹਰ ਕੱਢਿਆ।
ਗੱਲ ਹੁਣ, ਉਹ ਹੋ ਗਈ। ਮੈਂ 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 ਪਹਿਲਾਂ ਵੀ ਬੇਨਤੀ ਕਰ ਚੁੱਕਾ
ਸਾਹਮਣੇ ਹੋ ਗਏ ਪ੍ਰਧਾਨ ਜੀ, ਸਾਹਮਣੇ ਹੋ ਗਏ।
ਕਿ ਇਹ ਬਾਰ-ਬਾਰ ਜਿਹੜੇ ਤੁਸੀਂ ਮੈਨੂੰ ਵੀ ਪੁੱਛਦੇ ਆ, ਰਾਮ ਰਹੀਮ ਜਿਹੜਾ ਆ ਉਹਦਾ ਅੰਦਰ ਵੀ ਪਰੋਲ ਤੇ ਤੇ ਬਾਹਰ ਵੀ ਪਰੋਲ ਤੇ ਆ, ਉਹਦਾ ਪਤਾ ਨਹੀਂ ਹੁੰਦਾ ਕਦੋਂ ਆ ਗਿਆ ਕਦੋਂ ਚਲੇ ਗਿਆ। ਤੇ ਮੈਂ ਸਮਝਦਾ ਸਰਕਾਰ ਫਿਰ ਐਵੇਂ ਜੋ ਇਦਾਂ ਦੇ ਡਰਾਮੇ ਕਰਨ ਵਾਲਾ ਉਹਨੂੰ ਪੱਕਾ ਹੀ ਜਿਹੜਾ ਆ ਕੋਈ ਉਹਦੇ ਇੱਕ ਪਾਸਰ ਕਰ ਦੇਣ।
ਸਭ ਤੋਂ ਪਹਿਲਾਂ ਅੱਜ ਮੈਂ ਗੁਰੂ ਰਾਮਦਾਸ ਦੇ ਦਰ ਤੇ ਆਈ ਹਾਂ, ਮੈਂ ਆਪਣੇ ਪਿਤਾ ਦੇ ਦਰ ਤੇ ਆਈ ਹਾਂ। ਸਭ ਤੋਂ ਪਹਿਲਾਂ ਉਹਨਾਂ ਦਾ ਸ਼ੁਕਰਾਨਾ, ਇਹ ਦਿੱਤਾ ਮਾਣ ਉਹਨਾਂ ਦਾ ਹੈ, ਇਹ ਦਿੱਤਾ ਮਾਣ ਗੁਰੂ ਸਾਹਿਬ ਦੀ ਦਿੱਤੀ ਦਾਤ ਦਾ ਆ। ਤੇ ਹਰ ਸਿੱਖ, ਹਰ ਜਥੇਬੰਦੀ ਉਸ ਚੀਜ਼ ਨੂੰ ਮਾਣ ਸਨਮਾਨ ਦੇ ਰਹੀ ਹੈ, ਉਹਦਾ ਮੈਂ ਧੰਨਵਾਦ ਕਰਦੀ ਹਾਂ।
ਤੁਸੀਂ ਇੱਕ ਵਾਰੀ ਘਟਨਾ ਦਾ ਵੇਰਵਾ ਥੋੜ੍ਹਾ ਜਿਹਾ ਦੁਬਾਰਾ ਸਾਂਝਾ ਕਰੋ, ਜੋ ਘਟਨਾ ਉੱਥੇ ਵਾਪਰੀ।
ਹਾਂਜੀ, ਜਿਵੇਂ ਸਭ ਨੂੰ ਪਤਾ ਹੈ ਕਿ ਉੱਥੇ ਐਗਜ਼ਾਮ ਐਂਟਰੀ ਨੂੰ ਲੈ ਕੇ ਜੋ ਗਾਈਡਲਾਈਨ ਸੀਗੀਆਂ ਸ਼ਾਰਪ ਆਬਜੈਕਟ, ਉਹਦੇ ਤਹਿਤ ਮੈਨੂੰ ਕਿਹਾ ਗਿਆ ਕਿ ਤੁਹਾਡਾ ਕਿਰਪਾਨ ਤੁਹਾਨੂੰ ਬਾਹਰ ਲਾ ਕੇ ਜਾਣੀ ਪਏਗੀ। ਤੇ ਮੈਨੂੰ ਕਿਹਾ ਗਿਆ ਕਿ ਬਾਅਦ ਵਿੱਚ ਦੱਸਿਆ ਗਿਆ ਕਿ ਸ਼ਾਇਦ ਕੁਝ ਬੱਚੇ ਸੀਗੇ ਜਿਹੜੇ ਉਤਾਰ ਕੇ ਬੇਟਾ ਚਲੇ ਗਏ ਤੇ ਤੁਸੀਂ ਉਤਾਰ ਲਓ, ਪੇਪਰ ਦੇ ਦਿਓ। ਉਹ ਚਲੋ ਮੈਨੂੰ ਪਤਾ ਹੈ, ਮੇਰਾ ਵਿਸ਼ਵਾਸ ਹੈ ਕਿ ਮੈਂ ਉਸ ਚੀਜ਼ ਤੋਂ ਬਿਨਾਂ ਅੰਦਰ ਨਹੀਂ ਬੈਠ ਪਾਵਾਂਗੀ, ਮੇਰੇ ਕੋਲ ਪੇਪਰ ਉਸ ਚੀਜ਼ ਤੋਂ ਬਿਨਾਂ ਮੈਂ ਮੈਂ ਨਹੀਂ ਦੇ ਪਾਵਾਂਗੀ। ਤੇ ਉਹੀ ਮੇਰੇ ਵਿਸ਼ਵਾਸ ਚੋਂ ਨਿਕਲਿਆ ਮੇਰਾ ਜਵਾਬ। ਇੱਕ ਵਾਰੀ ਪਹਿਲੀ ਵਾਰ 'ਚ ਹੀ ਸੀਗਾ, ਮੈਂ ਉਤਾਰ ਕੇ ਪੇਪਰ ਨਹੀਂ ਦੇਵਾਂਗੀ। ਉਸੇ ਚੀਜ਼ ਤੇ ਚਲੋ ਮਹਾਰਾਜ ਨੇ ਕਲਾ ਵਰਤਾਣੀ ਸੀ, ਉਹ ਮੇਰਾ ਨਾਮ ਹੈ, ਮੇਰਾ ਚਿਹਰਾ ਆ। ਸ਼ਾਇਦ ਬੱਚਿਆਂ ਦੀ ਆਵਾਜ਼ ਸੀਗੀ, ਸਿੱਖ ਦੀ ਕਕਾਰਾਂ ਦੀ ਆਵਾਜ਼ ਸੀਗੀ, ਉਹ ਸਾਹਮਣੇ ਆਈ ਹੈ। ਮਹਾਰਾਜ ਦਾ ਸ਼ੁਕਰ ਹੈ। ਦੇਖੋ, ਮੈਂ ਉਹੀ ਅੱਗੇ ਕਹਿ ਰਹੀ ਹਾਂ ਕਿ ਸਾਨੂੰ ਕੰਪੀਟ ਕਰਨਾ ਪੈ ਰਿਹਾ ਆ, ਇਹਦੇ 'ਚ ਕੋਈ ਝੂਠ ਨਹੀਂ ਹੈ। ਜਦੋਂ ਮੈਂ ਕਿਤੇ ਵੀ ਵਿਚਰਦੀ ਹਾਂ, ਮੈਨੂੰ ਪਤਾ ਆ ਕਿ ਸਾਨੂੰ ਅਲੱਗ ਤਰੀਕੇ ਨਾਲ ਆਪਣੀ ਆਈਡੈਂਟੀਟੀ ਨੂੰ ਲੈ ਕੇ ਜਵਾਬ ਦੇਣੇ ਪੈਂਦੇ ਨੇ। ਤੇ ਉੱਥੇ ਵੀ ਮੈਂ ਅਗਰ ਕੰਪੀਟ ਕਰ ਰਹੀ ਹਾਂ, ਮੈਂ ਪੜ੍ਹਾਈ ਕਰ ਰਹੀ ਹਾਂ, ਉਹ ਕੰਪੀਟੀਸ਼ਨ ਮੇਰੇ ਲਈ ਹੈ। ਦੂਜੀ ਸਾਈਡ ਤੇ ਮੇਰੇ ਲਈ ਇੱਕ ਅਲੱਗ ਕੰਪੀਟੀਸ਼ਨ ਵੀ ਹੈ। ਬਟ ਉਹਦੇ 'ਚ ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਮੈਨੂੰ ਡਰਨ ਦੀ ਲੋੜ ਹੈ ਜਾਂ ਮੇਰੇ ਨਾਲ ਕੁਛ ਮੈਂ ਕਹਾਂ ਮੈਨੂੰ ਉਸ ਚੀਜ਼ ਦਾ ਦੁੱਖ ਹੈ।
ਮੈਂ ਕਹਿੰਦੀ ਹਾਂ ਕਿ ਹਾਂ, ਨੌਲੇਜ ਵਾਲੀ ਇੱਥੇ ਕੋਈ ਕਮੀ ਨਹੀਂ ਕਹਿ ਸਕਦੇ ਕਿ ਹਾਂ ਸ਼ਾਇਦ ਸਿੱਖਾਂ ਦਾ ਪਤਾ ਨਹੀਂ ਹੈ ਜਾਂ ਉਹਨਾਂ ਦੀ ਕੀ ਪਹਿਚਾਣ ਕੀ ਹੈ, ਕਕਾਰ ਕੀ ਹੁੰਦੇ ਨੇ, ਪਤਾ ਹੈ ਸਭ ਨੂੰ। ਫਿਰ ਵੀ ਕਿਤੇ ਨਾ ਕਿਤੇ ਫੇਲੀਅਰ ਹੈਗਾ ਆ ਕਿ ਅਸੀਂ ਉਸ ਪਹਿਚਾਣ ਨੂੰ ਰੈਕਗਨਾਈਜ਼ ਕਰਾ ਹੀ ਨਹੀਂ ਪਾਏ। ਸਾਡੀ ਵੱਡੀ ਜ਼ਿੰਮੇਵਾਰੀ ਹੈ, ਸਾਡਾ ਬੱਚਿਆਂ ਦਾ ਕਸੂਰ ਨਹੀਂ ਹੈ, ਇਹ ਸਾਡੀ ਜ਼ਿੰਮੇਵਾਰੀ ਸੀਗੀ, ਸਾਡੀਆਂ ਸੰਸਥਾਵਾਂ ਦੀ ਜ਼ਿੰਮੇਵਾਰੀ ਸੀਗੀ। ਅਸੀਂ ਪੂਰੇ ਬਾਹਰ ਤਾਂ ਕੀ ਆਪਣੇ ਦੇਸ਼ 'ਚ ਨਹੀਂ ਦੱਸ ਪਾਏ।
ਲੱਗਦਾ ਕਿ ਜਾਣਬੁੱਝ ਕੇ ਕੀਤਾ ਗਿਆ ਉੱਥੇ?
ਦੇਖੋ, ਇਹ ਸਿਸਟਮ ਦਾ ਫੇਲੀਅਰ ਹੈ। ਕਾਫੀ ਐਗਜ਼ਾਮਸ 'ਚ ਬੱਚੇ ਬੈਠਦੇ ਨੇ। ਮੈਂ ਇਹ ਨਹੀਂ ਕਹਾਂਗੀ, ਮੈਂ ਹਰਿਆਣਾ ਅਪੀਅਰ ਕੀਤਾ ਸੀਗਾ, ਮੈਂ ਬੈਠੀ ਸੀਗੀ ਉਸ ਐਗਜ਼ਾਮ 'ਚ। ਗਾਈਡਲਾਈਨਸ ਸਾਡੇ ਕੋਲ ਸੈਂਟਰ ਦੀਆਂ ਹੈ, ਪਰ ਕਿਤੇ ਨਾ ਕਿਤੇ ਸਰਕਾਰ, ਕੋਈ ਪਾਰਟਿਕੂਲਰ ਸਟੇਟ ਜਾਂ ਕਹਿ ਲਓ ਕੋਈ ਆਫੀਸਰ ਉਹਨੂੰ ਮੰਨਣਾ ਨਹੀਂ ਚਾਹੁੰਦਾ ਜਾਂ ਜਾਣ ਬੁੱਝ ਕੇ ਕੀਤਾ ਜਾਂਦਾ ਹੈ, ਉਹ ਸਰਕਾਰ ਨੂੰ ਪਤਾ ਹੋਏਗਾ, ਸਿਸਟਮ ਨੂੰ ਪਤਾ।
ਤੁਹਾਡਾ ਇੱਕ ਮੌਕਾ ਖੁੱਸਿਆ, ਹੁਣ ਤੁਸੀਂ ਕੀ ਮੰਗ ਕਰਦੇ ਹੋ? ਤੁਹਾਨੂੰ ਦੁਬਾਰਾ ਮੌਕਾ?
ਮੇਰੇ ਇੱਕ ਮੌਕੇ ਨਾਲ
ਹੁਣ ਤੁਸੀਂ ਫੇਰ ਐਗਜ਼ਾਮ ਦਓਗੇ? ਕਿਉਂਕਿ ਅੱਜ ਧਾਮੀ ਸਾਹਿਬ ਨੇ ਵੀ ਕਿਹਾ ਕਿ ਫੇਰ ਐਗਜ਼ਾਮ ਬੱਚੀ ਨੂੰ ਦਿਆ ਜਾਵੇ।
ਦੇਖੋ, ਇਹ ਤਾਂ ਹਾਈ ਕੋਰਟ ਅਗਰ ਆਰਡਰ ਕਰਦਾ ਆ ਤਾਂ ਮੈਂ ਜ਼ਰੂਰ ਐਗਜ਼ਾਮ 'ਚ ਬੈਠਾਂਗੀ। ਮੇਰਾ ਚਾਂਸ ਸੀਗਾ, ਮੇਰਾ ਬਣਦਾ ਹੱਕ ਸੀਗਾ। ਅਗਰ ਉਹ ਆਰਡਰ ਕਰਦੇ ਨੇ, ਉਸ ਚੀਜ਼ ਨੂੰ ਇੰਨਾ ਸੀਰੀਅਸ ਲੈਂਦੇ ਨੇ, ਤਾਂ ਜ਼ਰੂਰ ਮੈਂ ਐਗਜ਼ਾਮ ਦੇਵਾਂਗੀ। ਬਾਕੀ ਮੇਰਾ ਇੱਕ ਮੌਕਾ ਸੀਗਾ, ਚਲੋ ਠੀਕ ਹੈ, ਪਰ ਸ਼ਾਇਦ ਗੁਰੂ ਰਾਮਦਾਸ ਜੀ ਨੇ ਬਹੁਤ ਸਾਰੇ ਬੱਚਿਆਂ ਦੇ ਮੌਕੇ ਬਣਾਉਣੇ ਸੀਗੇ ਉਸ ਇੱਕ ਮੌਕੇ ਦੇ ਥਰੂ, ਤੇ ਉਹ ਬਣੇ ਨੇ। ਮੈਨੂੰ ਉਸ ਚੀਜ਼ ਦੀ ਵੀ ਬਹੁਤ ਵੱਡੀ ਖੁਸ਼ੀ ਹੈ।
ਪਰ ਜੋ ਸਿੱਖ ਜਗਤ ਨੇ ਸਾਥ ਦਿੱਤਾ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ?
ਮੈਂ ਉਹੀ ਕਹਿ ਰਹੀ ਹਾਂ, ਗੁਰੂ ਰਾਮਦਾਸ ਜੀ ਦੀ ਦਿੱਤੀ ਦਾਤ ਹੈ ਤੇ ਹਰ ਇੱਕ ਸਿੱਖ ਦਾ ਉਸ ਚੀਜ਼ ਨਾਲ ਭਾਵਨਾ ਨਾਲ ਭਾਵਨਾ ਜੁੜੀ ਹੋਈ ਹੈ ਤੇ ਜ਼ਿੰਮੇਵਾਰੀ ਬਣਦੀ ਹੈ ਹਰ ਇੱਕ ਸਿੱਖ ਦੀ, ਛੋਟੀ ਚੀਜ਼ ਨਹੀਂ ਸੀਗੀ।
ਰਾਜਸਥਾਨ ਜੁਡੀਸ਼ੀਅਲ ਸਰਵਿਸ ਦੇ ਵਿੱਚ ਜਿਹੜਾ ਐਗਜ਼ਾਮ ਸੀ, ਉਹ ਸਾਡੀ ਬੇਟੀ ਬੀਬੀ ਗੁਰਪ੍ਰੀਤ ਕੌਰ ਉਹ ਐਗਜ਼ਾਮ ਦੇ ਵਿੱਚ ਅਪੀਅਰ ਹੋਣ ਗਈ ਸੀ। ਬਾਹਰ ਉੱਥੋਂ ਦੇ ਐਡਮਿਨਿਸਟ੍ਰੇਸ਼ਨ ਨੇ ਜਿਹੜੀ ਉੱਥੇ ਲੱਗੀ ਹੋਈ ਸੀ ਸੈਂਟਰ ਤੋਂ ਬਾਹਰ, ਉਹਨਾਂ ਨੇ
ਯਾਰ, ਤੂੰ ਤਾਂ ਥੱਲੇ ਕਰ।
ਇਸ ਬੱਚੀ ਨੂੰ ਕਿਹਾ ਕਿ ਤੂੰ ਆਪਣੇ ਕਕਾਰ ਉਤਾਰ, ਜਿਨ੍ਹਾਂ ਦੇ ਵਿੱਚ ਸ੍ਰੀ ਸਾਹਿਬ ਉਤਾਰ ਲਿਖਿਆ ਗਿਆ। ਪਰ ਬੇਟੀ, ਕਿਉਂਕਿ ਜੇ ਤਾਂ ਹੁੰਦਾ ਕੋਈ ਕਮਜ਼ੋਰ ਬੰਦਾ ਤੇ ਕਕਾਰ ਬਾਹਰ ਵੀ ਰੱਖ ਕੇ ਜਾ ਸਕਦਾ ਇੱਥੇ, ਪਰ ਇਸ ਬੇਟੀ ਨੂੰ ਕਿਉਂਕਿ ਗੁੜ੍ਹਤੀ ਮਿਲੀ ਮਾਤਾ ਪਿਤਾ ਤੋਂ, ਅੰਮ੍ਰਿਤਧਾਰੀ ਤਿਆਰ ਬਰ ਤਿਆਰ ਨਿਤ ਨੇਮਣ ਆ, ਤੇ ਇਹਨੇ ਉਸ ਗੱਲ ਦਾ ਉਹਨਾਂ ਤੇ ਵਿਰੋਧ ਕੀਤਾ ਕਿ ਮੇਰਾ ਕਨਸਟੀਟਿਊਸ਼ਨਲ ਰਾਈਟ ਆ, ਇਹ ਮੈਂ ਕਿਰਪਾਨ ਪਹਿਨ ਕੇ ਅੰਦਰ ਜਾਊਂਗੀ ਤੇ ਗੁਰੂ ਕੇ ਸਿੱਖ ਨੂੰ ਆਦੇਸ਼ ਵੀ ਆ ਕਿ ਪੰਜ ਕਕਾਰ ਅੰਗ ਸੰਗ ਰਹਿਣੇ ਆ। ਸੋ ਉਹਨਾਂ ਨੇ ਕਿ ਉਹਦੇ ਵਿੱਚ ਅਪੀਅਰ ਨਹੀਂ ਹੋਣ ਦਿੱਤਾ ਤੇ ਮੈਂ ਸਮਝਦਾ ਕਨਸਟੀਟਿਊਸ਼ਨਲ ਰਾਈਟ ਜਿਹੜਾ ਇਹ ਬੇਟੀ ਦਾ ਸੀ ਉਸ ਐਗਜ਼ਾਮ ਦੇ ਵਿੱਚ ਅਪੀਅਰ ਹੋਣ ਦਾ, ਉਹ ਤੋਂ ਵਾਂਝੀ ਰਹਿ ਗਈ। ਸਮੁੱਚੇ ਸਿੱਖ ਪੰਥ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਵੱਖ-ਵੱਖ ਜਥੇਬੰਦੀਆਂ ਨੇ ਇਸ ਗੱਲ ਦਾ ਬਹੁਤ ਵੱਡਾ ਇਤਰਾਜ਼ ਕੀਤਾ ਕਿ ਆਜ਼ਾਦ ਭਾਰਤ ਦੇ ਵਿੱਚ ਸਾਨੂੰ ਧਰਮ ਦੀ ਆਜ਼ਾਦੀ ਵੀ ਆ ਤੇ ਸਾਡਾ ਕਨਸਟੀਟਿਊਸ਼ਨਲ ਰਾਈਟ ਵੀ ਆ। ਤੇ ਉਹਦੇ ਉੱਤੇ ਫਿਰ ਰਾਜਸਥਾਨ ਸਰਕਾਰ ਨੇ ਪਿਛਲੇ ਦਿਨੀ ਉਹ ਮੁੜ ਕੇ ਕਿਹਾ ਵੀ ਹੁਣ ਅਗਾਂਹ ਇਨ ਫਿਊਚਰ ਇਦਾਂ ਦੀ ਕੋਈ ਗਲਤੀ ਨਹੀਂ ਹੁੰਦੀ। ਤੇ ਮੈਂ ਉਦਣ ਵੀ ਮੰਗ ਕੀਤੀ ਸੀ ਕਿ ਜਿਹੜਾ ਬੇਟੀ ਦਾ ਅਧਿਕਾਰ ਮਾਰਿਆ ਗਿਆ, ਇਹਨੂੰ ਸਪੈਸ਼ਲ ਤੌਰ ਦੇ ਉੱਤੇ ਮੁੜ ਇੱਕ ਰਾਈਟ ਦਿੱਤਾ ਜਾਵੇ, ਕਿਉਂਕਿ ਇਹਦਾ ਕੋਈ ਕਸੂਰ ਨਹੀਂ ਸੀ। ਇਹ ਗੁਰਸਿੱਖੀ ਧਾਰਨ ਕੀਤੀ ਤੇ ਗੁਰੂ ਕੇ ਸਿੱਖ ਨੂੰ ਸਤਿਗੁਰੂ ਜੀ ਦਾ ਆਦੇਸ਼ ਆ, ਪੰਜਾਂ ਪਿਆਰਿਆਂ ਦਾ ਆਦੇਸ਼ ਹੁੰਦਾ ਕਿ ਕਕਾਰ ਵਿਸਰਨ ਨਹੀਂ ਦੇਣੇ। ਸੋ ਮੈਂ ਉਸ ਸਰਕਾਰ ਨੂੰ ਵੀ ਅੱਜ ਫਿਰ ਦੁਬਾਰਾ ਕਹਿਣਾ ਕਿ ਇਹ ਬੱਚੀ ਦੇ ਦੁਬਾਰਾ ਟੈਸਟ ਲਏ ਜਾਣ ਇਨ ਫਿਊਚਰ। ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਸਾਰੀਆਂ ਸਟੇਟਾਂ ਨੂੰ ਇਹ ਡਾਇਰੈਕਸ਼ਨ ਦੇਣ, ਕਿਉਂਕਿ ਆ ਹੁਣ ਜਿੱਲੇ ਸਾਡੇ ਆਈਸੀਐਸਈ ਦੇ ਐਗਜ਼ਾਮ ਹੋਣੇ ਆ ਜਾਂ ਕਈ ਵਾਰ ਨੀਟ ਦੇ ਟੈਸਟ ਹੁੰਦੇ, ਕੜੇ ਵੀ ਕਈ ਵਾਰੀ ਉੱਥੇ ਆ ਦਿਖਾਏ ਜਾਂਦੇ ਆ। ਸੋ ਮੈਂ ਸਮਝਦਾ ਇਹ ਵਿਤਕਰਾ ਜਿਹੜਾ ਆ ਇਹ ਠੀਕ ਨਹੀਂਗਾ, ਤੇ ਖਾਸ ਕਰਕੇ ਸਿੱਖਾਂ ਨਾਲ ਜਿੱਲੇ ਮਹਿਸੂਸ ਹੁੰਦਾ ਕਿ ਆਪਾਂ ਆਜ਼ਾਦ ਭਾਰਤ 'ਚ ਰਹਿੰਦੇ। ਜੇ ਵਿਦੇਸ਼ ਦੀ ਧਰਤੀ ਦੀ ਗੱਲ ਕਰਾਂ, ਬਹੁਤ ਸਾਰੀਆਂ ਵਿਦੇਸ਼ ਦੀਆਂ ਧਰਤੀਆਂ ਤੇ ਉਹਨਾਂ ਨੇ ਕਬੂਲ ਵੀ ਕੀਤੇ ਕਿ ਸਿੱਖ ਦੇ ਕਕਾਰ ਜਿਹੜੇ ਆ ਉਹ ਲੜਾਈਆਂ ਲੜ ਲੜ ਕੇ ਉਹਨੀ ਰਾਈਟ ਲਏ, ਤੇ ਇੱਥੇ ਦਾ ਸਾਡਾ ਕਨਸਟੀਟਿਊਸ਼ਨ ਰਾਈਟ ਆ ਧਾਰਾ ਪੱਚੀ ਤਹਿਤ। ਸੋ ਮੈਂ ਸਮਝਦਾ ਵੀ ਸਰਕਾਰ ਨੂੰ ਸਾਰੀਆਂ ਸਟੇਟਸ ਨੂੰ ਵੀ ਹਦਾਇਤ ਕਰਨੀ ਚਾਹੀਦੀ ਆ ਕਿ ਜਿੰਨੇ ਸਿੱਖ ਬੱਚੇ ਆ ਉਹਨਾਂ ਦਾ ਕਕਾਰਾਂ ਦਾ ਖਾਸ ਜਿਹੜਾ ਆ ਉਹ ਧਿਆਨ ਰੱਖਿਆ ਜਾਵੇ। ਸੋ ਅੱਜ ਇਹ ਬੇਟੀ ਇੱਥੇ ਆਈ ਸੀ, ਇਹਦਾ ਸਤਿਕਾਰ, ਇਹ ਸਤਿਕਾਰ ਇਹਦੇ ਗੁਰਸਿੱਖੀ ਆਸ਼ੇ ਨੂੰ ਨਮਸਕਾਰ ਆ, ਕਿਉਂਕਿ ਅਦਰਵਾਈਜ਼ ਤਾਂ ਵਿਚਾਰੀ ਵਾਂਝੀ ਹੋ ਗਈ ਆਪਣੇ ਉਸ ਰਾਈਟ ਤੋਂ, ਸਿਲੈਕਟ ਵੀ ਹੋ ਸਕਦੀ ਸੀ, ਐਗਜ਼ਾਮ ਦੇ ਵਿੱਚੋਂ ਕਲੀਅਰ ਵੀ ਹੋ ਸਕਦੀ ਸੀ। ਸੋ ਇਸ ਕਰਕੇ ਇਹਦੀ ਉਹ ਵੀਰ ਦੀ ਵੀਰਤਾ ਜਿਹੜੀ ਇਹਨੇ ਦਿਖਾਲੀ ਬੱਚੀ ਨੇ ਕਿ ਗੁਰੂ ਕੇ ਸਿੱਖ ਦੇ ਜਿਹੜੇ ਕਕਾਰ ਆ ਉਹ ਅੰਗ ਸੰਗ ਰਹਿਣੇ ਚਾਹੀਦੇ ਆ। ਸੋ ਮਾਤਾ ਪਿਤਾ ਜੀ ਨੂੰ ਵੀ ਵਧਾਈ ਦਿੰਦਾ ਜਿਨ੍ਹਾਂ ਨੇ ਹੋਣਹਾਰ ਸਪੁੱਤਰੀ, ਕਿਉਂਕਿ ਸਪੁੱਤਰੀਆਂ ਸਪੁੱਤਰ ਕਹਿ ਲੈਂਦੇ ਪਰ ਹੋਣਹਾਰ ਸਪੁੱਤਰੀ, ਇਸ ਕਰਕੇ ਆਪ ਵੀ ਤਿਆਰ ਬਰ ਤਿਆਰ ਆ ਤੇ ਬੱਚੀ ਨੂੰ ਗੁੜ੍ਹਤੀ ਵੀ ਦਿੱਤੀ ਆ ਤੇ ਪੰਜਾਂ ਪਿਆਰਿਆਂ ਦਾ ਆਦੇਸ਼ ਵੀ ਆ। ਸੋ ਅੱਜ ਉਹਨਾਂ ਦਾ ਸਾਰਿਆਂ ਦਾ ਵਿੱਚ ਦਾ ਸਤਿਕਾਰ।
ਪ੍ਰਧਾਨ ਜੀ, ਰਾਜਸਥਾਨ ਸਰਕਾਰ ਤੋਂ ਕੋਈ ਲਿਖਤੀ ਰੂਪ ਚ ਮੰਗ ਕਰੋਗੇ? ਬੱਚੀ ਦਾ ਇੱਕ ਮੌਕਾ ਖੁੱਸਿਆ ਗਿਆ ਹੈ, ਨੁਕਸਾਨ ਹੋਇਆ ਉਹਦੇ ਕੈਰੀਅਰ ਦਾ।
ਅਸੀਂ ਅਸੀਂ ਤਾਂ ਈਮੇਲ ਲਿਖ ਕੇ ਵੀ ਭੇਜੀ ਆ ਰਾਜਸਥਾਨ ਸਰਕਾਰ ਨੂੰ ਕਿ ਤੁਰੰਤ ਇਸ ਬੱਚੀ ਨੂੰ ਮੁੜ ਆਪਣਾ ਸਪੈਸ਼ਲ ਤੌਰ ਦੇ ਉੱਤੇ ਕੋਈ ਟੈਸਟ ਇਹਦਾ ਰੱਖ ਕੇ ਤਾਂ ਇਹਨੂੰ ਆਪਣਾ ਮੌਕਾ ਦਿੱਤਾ ਜਾਣਾ ਚਾਹੀਦਾ।
ਪ੍ਰਧਾਨ ਜੀ, ਰਾਮ ਰਹੀਮ ਨੂੰ ਫਿਰ ਪਰੋਲ ਮਿਲੀ ਹੈ
ਉਹ
ਅੱਜ ਪਰੋਲ
ਚੌਦਵੀਂ ਵਾਰੀ, ਉਹ ਲੈ ਕੇ ਕਿਉਂਕਿ ਜਨਮ ਦਿਨ ਜਿਹੜਾ ਆ ਰਿਹਾ ਮਨਾਉਣ ਵਾਸਤੇ ਸਰਕਾਰ ਨੇ ਬਾਹਰ ਕੱਢਿਆ।
ਹੋ ਗਈ ਗੱਲ ਹੁਣ, ਉਹ ਹੋ ਗਈ। ਮੈਂ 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 ਪਹਿਲਾਂ ਵੀ ਬੇਨਤੀ ਕਰ ਚੁੱਕਾ
ਸਾਹਮਣੇ ਹੋ ਗਏ ਪ੍ਰਧਾਨ ਜੀ, ਸਾਹਮਣੇ ਹੋ ਗਏ।
ਕਿ ਇਹ ਬਾਰ-ਬਾਰ ਜਿਹੜੇ ਤੁਸੀਂ ਮੈਨੂੰ ਵੀ ਪੁੱਛਦੇ ਆ, ਰਾਮ ਰਹੀਮ ਜਿਹੜਾ ਆ ਉਹਦਾ ਅੰਦਰ ਵੀ ਪਰੋਲ ਤੇ ਤੇ ਬਾਹਰ ਵੀ ਪਰੋਲ ਤੇ ਆ, ਉਹਦਾ ਪਤਾ ਨਹੀਂ ਹੁੰਦਾ ਕਦੋਂ ਆ ਗਿਆ ਕਦੋਂ ਚਲੇ ਗਿਆ। ਤੇ ਮੈਂ ਸਮਝਦਾ ਸਰਕਾਰ ਫਿਰ ਐਵੇਂ ਜੋ ਇਦਾਂ ਦੇ ਡਰਾਮੇ ਕਰਨ ਵਾਲਾ ਉਹਨੂੰ ਪੱਕਾ ਹੀ ਜਿਹੜਾ ਆ ਕੋਈ ਉਹਦੇ ਇੱਕ ਪਾਸਰ ਕਰ ਦੇਣ।
ਸਭ ਤੋਂ ਪਹਿਲਾਂ ਅੱਜ ਮੈਂ ਗੁਰੂ ਰਾਮਦਾਸ ਦੇ ਦਰ ਤੇ ਆਈ ਹਾਂ, ਮੈਂ ਆਪਣੇ ਪਿਤਾ ਦੇ ਦਰ ਤੇ ਆਈ ਹਾਂ। ਸਭ ਤੋਂ ਪਹਿਲਾਂ ਉਹਨਾਂ ਦਾ ਸ਼ੁਕਰਾਨਾ, ਇਹ ਦਿੱਤਾ ਮਾਣ ਉਹਨਾਂ ਦਾ ਹੈ, ਇਹ ਦਿੱਤਾ ਮਾਣ ਗੁਰੂ ਸਾਹਿਬ ਦੀ ਦਿੱਤੀ ਦਾਤ ਦਾ ਆ, ਤੇ ਹਰ ਸਿੱਖ, ਹਰ ਜਥੇਬੰਦੀ ਉਸ ਚੀਜ਼ ਨੂੰ ਮਾਣ ਸਨਮਾਨ ਦੇ ਰਹੀ ਹੈ, ਉਹਦਾ ਮੈਂ ਧੰਨਵਾਦ ਕਰਦੀ ਹਾਂ।
ਤੁਸੀਂ ਇੱਕ ਵਾਰੀ ਘਟਨਾ ਦਾ ਵੇਰਵਾ ਥੋੜ੍ਹਾ ਜਿਹਾ ਦੁਬਾਰਾ ਸਾਂਝਾ ਕਰੋ, ਜੋ ਘਟਨਾ ਉੱਥੇ ਵਾਪਰੀ ਸੀ।
ਹਾਂਜੀ, ਜਿਵੇਂ ਸਭ ਨੂੰ ਪਤਾ ਹੈ ਕਿ ਉੱਥੇ ਐਗਜ਼ਾਮ ਐਂਟਰੀ ਨੂੰ ਲੈ ਕੇ ਜੋ ਗਾਈਡਲਾਈਨ ਸੀਗੀਆਂ ਸ਼ਾਰਪ ਆਬਜੈਕਟ, ਉਹਦੇ ਤਹਿਤ ਮੈਨੂੰ ਕਿਹਾ ਗਿਆ ਕਿ ਤੁਹਾਡਾ ਕਿਰਪਾਨ ਤੁਹਾਨੂੰ ਬਾਹਰ ਲਾ ਕੇ ਜਾਣੀ ਪਏਗੀ। ਤੇ ਮੈਨੂੰ ਕਿਹਾ ਗਿਆ ਕਿ ਬਾਅਦ ਵਿੱਚ ਦੱਸਿਆ ਗਿਆ ਕਿ ਸ਼ਾਇਦ ਕੁਝ ਬੱਚੇ ਸੀਗੇ ਜਿਹੜੇ ਉਤਾਰ ਕੇ ਬੇਟਾ ਚਲੇ ਗਏ ਤੇ ਤੁਸੀਂ ਉਤਾਰ ਲਓ, ਪੇਪਰ ਦੇ ਦਿਓ। ਉਹ ਚਲੋ ਮੈਨੂੰ ਪਤਾ ਹੈ, ਮੇਰਾ ਵਿਸ਼ਵਾਸ ਹੈ ਕਿ ਮੈਂ ਉਸ ਚੀਜ਼ ਤੋਂ ਬਿਨਾਂ ਅੰਦਰ ਨਹੀਂ ਬੈਠ ਪਾਵਾਂਗੀ, ਮੇਰੇ ਕੋਲ ਪੇਪਰ ਉਸ ਚੀਜ਼ ਤੋਂ ਬਿਨਾਂ ਮੈਂ ਮੈਂ ਨਹੀਂ ਦੇ ਪਾਵਾਂਗੀ। ਤੇ ਉਹੀ ਮੇਰੇ ਵਿਸ਼ਵਾਸ ਚੋਂ ਨਿਕਲਿਆ ਮੇਰਾ ਜਵਾਬ। ਇੱਕ ਵਾਰੀ ਪਹਿਲੀ ਵਾਰ 'ਚ ਹੀ ਸੀਗਾ, ਮੈਂ ਉਤਾਰ ਕੇ ਪੇਪਰ ਨਹੀਂ ਦੇਵਾਂਗੀ। ਉਸੇ ਚੀਜ਼ ਤੇ ਚਲੋ ਮਹਾਰਾਜ ਨੇ ਕਲਾ ਵਰਤਾਣੀ ਸੀ, ਉਹ ਮੇਰਾ ਨਾਮ ਹੈ, ਮੇਰਾ ਚਿਹਰਾ ਆ, ਸ਼ਾਇਦ ਬੱਚਿਆਂ ਦੀ ਆਵਾਜ਼ ਸੀਗੀ, ਸਿੱਖ ਦੀ ਕਕਾਰਾਂ ਦੀ ਆਵਾਜ਼ ਸੀਗੀ, ਉਹ ਸਾਹਮਣੇ ਆਈ ਹੈ।
ਸਾਹਮਣੇ ਵੇਖ ਕੇ ਜੀ।
ਮਹਾਰਾਜ ਦਾ ਸ਼ੁਕਰ ਹੈ। ਦੇਖੋ, ਮੈਂ ਉਹੀ ਅੱਗੇ ਕਹਿ ਰਹੀ ਹਾਂ ਕਿ ਸਾਨੂੰ ਕੰਪੀਟ ਕਰਨਾ ਪੈ ਰਿਹਾ ਆ, ਇਹਦੇ 'ਚ ਕੋਈ ਝੂਠ ਨਹੀਂ ਹੈ। ਜਦੋਂ ਮੈਂ ਕਿਤੇ ਵੀ ਵਿਚਰਦੀ ਹਾਂ, ਮੈਨੂੰ ਪਤਾ ਆ ਕਿ ਸਾਨੂੰ ਅਲੱਗ ਤਰੀਕੇ ਨਾਲ ਆਪਣੀ ਆਈਡੈਂਟੀਟੀ ਨੂੰ ਲੈ ਕੇ ਜਵਾਬ ਦੇਣੇ ਪੈਂਦੇ ਨੇ। ਤੇ ਉੱਥੇ ਵੀ ਮੈਂ ਅਗਰ ਕੰਪੀਟ ਕਰ ਰਹੀ ਹਾਂ, ਮੈਂ ਪੜ੍ਹਾਈ ਕਰ ਰਹੀ ਹਾਂ, ਉਹ ਕੰਪੀਟੀਸ਼ਨ ਮੇਰੇ ਲਈ ਹੈ। ਦੂਜੀ ਸਾਈਡ ਤੇ ਮੇਰੇ ਲਈ ਇੱਕ ਅਲੱਗ ਕੰਪੀਟੀਸ਼ਨ ਵੀ ਹੈ, ਬਟ ਉਹਦੇ 'ਚ ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਮੈਨੂੰ ਡਰਨ ਦੀ ਲੋੜ ਹੈ ਜਾਂ ਮੇਰੇ ਨਾਲ ਕੁਛ ਮੈਂ ਕਹਾਂ ਮੈਨੂੰ ਉਸ ਚੀਜ਼ ਦਾ ਦੁੱਖ ਹੈ। ਮੈਂ ਕਹਿੰਦੀ ਹਾਂ ਕਿ ਹਾਂ, ਨੌਲੇਜ ਵਾਲੀ ਇੱਥੇ ਕੋਈ ਕਮੀ ਨਹੀਂ ਕਹਿ ਸਕਦੇ ਕਿ ਹਾਂ ਸ਼ਾਇਦ ਸਿੱਖਾਂ ਦਾ ਪਤਾ ਨਹੀਂ ਹੈ ਜਾਂ ਉਹਨਾਂ ਦੀ ਕੀ ਪਹਿਚਾਣ ਕੀ ਹੈ, ਕਕਾਰ ਕੀ ਹੁੰਦੇ ਨੇ, ਪਤਾ ਹੈ ਸਭ ਨੂੰ। ਫਿਰ ਵੀ ਕਿਤੇ ਨਾ ਕਿਤੇ ਫੇਲੀਅਰ ਹੈਗਾ ਆ ਕਿ ਅਸੀਂ ਉਸ ਪਹਿਚਾਣ ਨੂੰ ਰੈਕਗਨਾਈਜ਼ ਕਰਾ ਹੀ ਨਹੀਂ ਪਾਏ। ਸਾਡੀ ਵੱਡੀ ਜ਼ਿੰਮੇਵਾਰੀ ਹੈ, ਸਾਡਾ ਬੱਚਿਆਂ ਦਾ ਕਸੂਰ ਨਹੀਂ ਹੈ, ਇਹ ਸਾਡੀ ਜ਼ਿੰਮੇਵਾਰੀ ਸੀਗੀ, ਸਾਡੀਆਂ ਸੰਸਥਾਵਾਂ ਦੀ ਜ਼ਿੰਮੇਵਾਰੀ ਸੀਗੀ। ਅਸੀਂ ਪੂਰੇ ਬਾਹਰ ਤਾਂ ਕੀ ਆਪਣੇ ਦੇਸ਼ 'ਚ ਨਹੀਂ ਦੱਸ ਪਾਏ।
ਲੱਗਦਾ ਕਿ ਜਾਣਬੁੱਝ ਕੇ ਕੀਤਾ ਗਿਆ ਉੱਥੇ?
ਦੇਖੋ, ਇਹ ਸਿਸਟਮ ਦਾ ਫੇਲੀਅਰ ਹੈ। ਕਾਫੀ ਐਗਜ਼ਾਮਸ 'ਚ ਬੱਚੇ ਬੈਠਦੇ ਨੇ, ਮੈਂ ਇਹ ਨਹੀਂ ਕਹਾਂਗੀ, ਮੈਂ ਹਰਿਆਣਾ ਅਪੀਅਰ ਕੀਤਾ ਸੀਗਾ, ਮੈਂ ਬੈਠੀ ਸੀਗੀ ਉਸ ਐਗਜ਼ਾਮ 'ਚ। ਗਾਈਡਲਾਈਨਸ ਸਾਡੇ ਕੋਲ ਸੈਂਟਰ ਦੀਆਂ ਹੈ, ਪਰ ਕਿਤੇ ਨਾ ਕਿਤੇ ਸਰਕਾਰ, ਕੋਈ ਪਾਰਟਿਕੂਲਰ ਸਟੇਟ ਜਾਂ ਕਹਿ ਲਓ ਕੋਈ ਆਫੀਸਰ ਉਹਨੂੰ ਮੰਨਣਾ ਨਹੀਂ ਚਾਹੁੰਦਾ ਜਾਂ ਜਾਣ ਬੁੱਝ ਕੇ ਕੀਤਾ ਜਾਂਦਾ ਹੈ, ਉਹ ਸਰਕਾਰ ਨੂੰ ਪਤਾ ਹੋਏਗਾ, ਸਿਸਟਮ ਨੂੰ ਪਤਾ।
ਤੁਹਾਡਾ ਇੱਕ ਮੌਕਾ ਖੁੱਸਿਆ, ਹੁਣ ਤੁਸੀਂ ਕੀ ਮੰਗ ਕਰਦੇ ਹੋ? ਤੁਹਾਨੂੰ ਦੁਬਾਰਾ ਮੌਕਾ?
ਮੇਰੇ ਇੱਕ ਮੌਕੇ ਨਾਲ
ਹੁਣ ਤੁਸੀਂ ਫੇਰ ਐਗਜ਼ਾਮ ਦਓਗੇ? ਕਿਉਂਕਿ ਅੱਜ ਧਾਮੀ ਸਾਹਿਬ ਨੇ ਵੀ ਕਿਹਾ ਕਿ ਫੇਰ ਐਗਜ਼ਾਮ ਬੱਚੀ ਨੂੰ ਦਿਆ ਜਾਵੇ।
ਦੇਖੋ, ਇਹ ਤਾਂ ਹਾਈ ਕੋਰਟ ਅਗਰ ਆਰਡਰ ਕਰਦਾ ਆ ਤਾਂ ਮੈਂ ਜ਼ਰੂਰ ਐਗਜ਼ਾਮ 'ਚ ਬੈਠਾਂਗੀ। ਮੇਰਾ ਚਾਂਸ ਸੀਗਾ, ਮੇਰਾ ਬਣਦਾ ਹੱਕ ਸੀਗਾ। ਅਗਰ ਉਹ ਆਰਡਰ ਕਰਦੇ ਨੇ, ਉਸ ਚੀਜ਼ ਨੂੰ ਇੰਨਾ ਸੀਰੀਅਸ ਲੈਂਦੇ ਨੇ, ਤਾਂ ਜ਼ਰੂਰ ਮੈਂ ਐਗਜ਼ਾਮ ਦੇਵਾਂਗੀ। ਬਾਕੀ ਮੇਰਾ ਇੱਕ ਮੌਕਾ ਸੀਗਾ, ਚਲੋ ਠੀਕ ਹੈ, ਪਰ ਸ਼ਾਇਦ ਗੁਰੂ ਰਾਮਦਾਸ ਜੀ ਨੇ ਬਹੁਤ ਸਾਰੇ ਬੱਚਿਆਂ ਦੇ ਮੌਕੇ ਬਣਾਉਣੇ ਸੀਗੇ ਉਸ ਇੱਕ ਮੌਕੇ ਦੇ ਥਰੂ, ਤੇ ਉਹ ਬਣੇ ਨੇ। ਮੈਨੂੰ ਉਸ ਚੀਜ਼ ਦੀ ਵੀ ਬਹੁਤ ਵੱਡੀ ਖੁਸ਼ੀ ਹੈ।
ਪਰ ਜੋ ਸਿੱਖ ਜਗਤ ਨੇ ਸਾਥ ਦਿੱਤਾ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ?
ਮੈਂ ਉਹੀ ਕਹਿ ਰਹੀ ਹਾਂ, ਗੁਰੂ ਰਾਮਦਾਸ ਜੀ ਦੀ ਦਿੱਤੀ ਦਾਤ ਹੈ ਤੇ ਹਰ ਇੱਕ ਸਿੱਖ ਦਾ ਉਸ ਚੀਜ਼ ਨਾਲ ਭਾਵਨਾ ਨਾਲ ਭਾਵਨਾ ਜੁੜੀ ਹੋਈ ਹੈ ਤੇ ਜ਼ਿੰਮੇਵਾਰੀ ਬਣਦੀ ਹੈ ਹਰ ਇੱਕ ਸਿੱਖ ਦੀ, ਛੋਟੀ ਚੀਜ਼ ਨਹੀਂ ਸੀਗੀ।
ਰਾਜਸਥਾਨ ਜੁਡੀਸ਼ੀਅਲ ਸਰਵਿਸ ਦੇ ਵਿੱਚ ਜਿਹੜਾ ਐਗਜ਼ਾਮ ਸੀ, ਉਹ ਸਾਡੀ ਬੇਟੀ ਬੀਬੀ ਗੁਰਪ੍ਰੀਤ ਕੌਰ, ਉਹ ਐਗਜ਼ਾਮ ਦੇ ਵਿੱਚ ਅਪੀਅਰ ਹੋਣ ਗਈ ਸੀ, ਪਰ ਉੱਥੋਂ ਦੇ ਐਡਮਿਨਿਸਟ੍ਰੇਸ਼ਨ ਨੇ ਜਿਹੜੀ ਉੱਥੇ ਲੱਗੀ ਸੀ ਸੈਂਟਰ ਤੋਂ ਬਾਹਰ, ਉਹਨਾਂ ਨੇ ਇਸ ਬੱਚੀ ਨੂੰ ਕਿਹਾ ਕਿ ਤੂੰ ਆਪਣੇ ਕਕਾਰ ਉਤਾਰ, ਜਿਨ੍ਹਾਂ ਦੇ ਵਿੱਚ ਸ੍ਰੀ ਸਾਹਿਬ ਉਤਾਰ ਲਿਖਿਆ ਗਿਆ। ਪਰ ਬੇਟੀ ਕਿਉਂਕਿ ਜੇ ਤਾਂ ਹੁੰਦਾ ਕੋਈ ਕਮਜ਼ੋਰ ਬੰਦਾ ਤੇ ਕਕਾਰ ਬਾਹਰ ਵੀ ਰੱਖ ਕੇ ਜਾ ਸਕਦਾ ਇੱਥੇ, ਪਰ ਇਸ ਬੇਟੀ ਨੂੰ ਕਿਉਂਕਿ ਗੁੜ੍ਹਤੀ ਮਿਲੀ ਮਾਤਾ ਪਿਤਾ ਤੋਂ, ਅੰਮ੍ਰਿਤਧਾਰੀ ਤਿਆਰ ਬਰ ਤਿਆਰ ਨਿਤ ਨੇਮਣ ਆ, ਤੇ ਇਹਨੇ ਉਸ ਗੱਲ ਦਾ ਉਹਨਾਂ ਤੇ ਵਿਰੋਧ ਕੀਤਾ ਕਿ ਮੇਰਾ ਕਨਸਟੀਟਿਊਸ਼ਨਲ ਰਾਈਟ ਆ, ਇਹ ਮੈਂ ਕਿਰਪਾਨ ਪਹਿਨ ਕੇ ਅੰਦਰ ਜਾਊਂਗੀ ਤੇ ਗੁਰੂ ਕੇ ਸਿੱਖ ਨੂੰ ਆਦੇਸ਼ ਵੀ ਆ ਕਿ ਪੰਜ ਕਕਾਰ ਅੰਗ ਸੰਗ ਰਹਿਣੇ ਆ। ਸੋ ਉਹਨਾਂ ਨੇ ਕਿ ਉਹਦੇ ਵਿੱਚ ਅਪੀਅਰ ਨਹੀਂ ਹੋਣ ਦਿੱਤਾ। ਤੇ ਮੈਂ ਸਮਝਦਾ ਕਨਸਟੀਟਿਊਸ਼ਨਲ ਰਾਈਟ ਜਿਹੜਾ ਇਹ ਬੇਟੀ ਦਾ ਸੀ ਉਸ ਐਗਜ਼ਾਮ ਦੇ ਵਿੱਚ ਅਪੀਅਰ ਹੋਣ ਦਾ, ਉਹ ਤੋਂ ਵਾਂਝੀ ਰਹਿ ਗਈ। ਸਮੁੱਚੇ ਸਿੱਖ ਪੰਥ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਵੱਖ-ਵੱਖ ਜਥੇਬੰਦੀਆਂ ਨੇ ਇਸ ਗੱਲ ਦਾ ਬਹੁਤ ਵੱਡਾ ਇਤਰਾਜ਼ ਕੀਤਾ ਕਿ ਆਜ਼ਾਦ ਭਾਰਤ ਦੇ ਵਿੱਚ ਸਾਨੂੰ ਧਰਮ ਦੀ ਆਜ਼ਾਦੀ ਵੀ ਆ ਤੇ ਸਾਡਾ ਕਨਸਟੀਟਿਊਸ਼ਨਲ ਰਾਈਟ ਵੀ ਆ। ਤੇ ਉਹਦੇ ਉੱਤੇ ਫਿਰ ਰਾਜਸਥਾਨ ਸਰਕਾਰ ਨੇ ਪਿਛਲੇ ਦਿਨੀ ਉਹ ਮੁੜ ਕੇ ਕਿਹਾ ਵੀ ਹੁਣ ਅਗਾਂਹ ਇਨ ਫਿਊਚਰ ਇਦਾਂ ਦੀ ਕੋਈ ਗਲਤੀ ਨਹੀਂ ਹੁੰਦੀ। ਤੇ ਮੈਂ ਉਦਣ ਵੀ ਮੰਗ ਕੀਤੀ ਸੀ ਕਿ ਜਿਹੜਾ ਬੇਟੀ ਦਾ ਅਧਿਕਾਰ ਮਾਰਿਆ ਗਿਆ, ਇਹਨੂੰ ਸਪੈਸ਼ਲ ਤੌਰ ਦੇ ਉੱਤੇ ਮੁੜ ਇੱਕ ਰਾਈਟ ਦਿੱਤਾ ਜਾਵੇ, ਕਿਉਂਕਿ ਇਹਦਾ ਕੋਈ ਕਸੂਰ ਨਹੀਂ ਸੀ। ਇਹ ਗੁਰਸਿੱਖੀ ਧਾਰਨ ਕੀਤੀ ਤੇ ਗੁਰੂ ਕੇ ਸਿੱਖ ਨੂੰ ਸਤਿਗੁਰੂ ਜੀ ਦਾ ਆਦੇਸ਼ ਆ, ਪੰਜਾਂ ਪਿਆਰਿਆਂ ਦਾ ਆਦੇਸ਼ ਹੁੰਦਾ ਕਿ ਕਕਾਰ ਵਿਸਰਨ ਨਹੀਂ ਦੇਣੇ। ਸੋ ਮੈਂ ਉਸ ਸਰਕਾਰ ਨੂੰ ਵੀ ਅੱਜ ਫਿਰ ਦੁਬਾਰਾ ਕਹਿਣਾ ਕਿ ਇਹ ਬੱਚੀ ਦੇ ਦੁਬਾਰਾ ਟੈਸਟ ਲਏ ਜਾਣ ਇਨ ਫਿਊਚਰ। ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਸਾਰੀਆਂ ਸਟੇਟਾਂ ਨੂੰ ਇਹ ਡਾਇਰੈਕਸ਼ਨ ਦੇਣ, ਕਿਉਂਕਿ ਆ ਹੁਣ ਜਿੱਲੇ ਸਾਡੇ ਆਈਸੀਐਸਈ ਦੇ ਐਗਜ਼ਾਮ ਹੋਣੇ ਆ ਜਾਂ ਕਈ ਵਾਰ ਨੀਟ ਦੇ ਟੈਸਟ ਹੁੰਦੇ, ਕੜੇ ਵੀ ਕਈ ਵਾਰੀ ਉੱਥੇ ਆ ਦਿਖਾਏ ਜਾਂਦੇ ਆ। ਸੋ ਮੈਂ ਸਮਝਦਾ ਇਹ ਵਿਤਕਰਾ ਜਿਹੜਾ ਆ ਇਹ ਠੀਕ ਨਹੀਂਗਾ, ਤੇ ਖਾਸ ਕਰਕੇ ਸਿੱਖਾਂ ਨਾਲ ਜਿੱਲੇ ਮਹਿਸੂਸ ਹੁੰਦਾ ਕਿ ਆਪਾਂ ਆਜ਼ਾਦ ਭਾਰਤ 'ਚ ਰਹਿੰਦੇ। ਜੇ ਵਿਦੇਸ਼ ਦੀ ਧਰਤੀ ਦੀ ਗੱਲ ਕਰਾਂ, ਬਹੁਤ ਸਾਰੀਆਂ ਵਿਦੇਸ਼ ਦੀਆਂ ਧਰਤੀਆਂ ਤੇ ਉਹਨਾਂ ਨੇ ਕਬੂਲ ਵੀ ਕੀਤੇ ਕਿ ਸਿੱਖ ਦੇ ਕਕਾਰ ਜਿਹੜੇ ਆ ਉਹ ਲੜਾਈਆਂ ਲੜ ਲੜ ਕੇ ਉਹਨੀ ਰਾਈਟ ਲਏ, ਤੇ ਇੱਥੇ ਦਾ ਸਾਡਾ ਕਨਸਟੀਟਿਊਸ਼ਨ ਰਾਈਟ ਆ ਧਾਰਾ ਪੱਚੀ ਤਹਿਤ। ਸੋ ਮੈਂ ਸਮਝਦਾ ਵੀ ਸਰਕਾਰ ਨੂੰ ਸਾਰੀਆਂ ਸਟੇਟਸ ਨੂੰ ਵੀ ਹਦਾਇਤ ਕਰਨੀ ਚਾਹੀਦੀ ਆ ਕਿ ਜਿੰਨੇ ਸਿੱਖ ਬੱਚੇ ਆ ਉਹਨਾਂ ਦਾ ਕਕਾਰਾਂ ਦਾ ਖਾਸ ਜਿਹੜਾ ਆ ਉਹ ਧਿਆਨ ਰੱਖਿਆ ਜਾਵੇ। ਸੋ ਅੱਜ ਇਹ ਬੇਟੀ ਇੱਥੇ ਆਈ ਸੀ, ਇਹਦਾ ਸਤਿਕਾਰ, ਇਹ ਸਤਿਕਾਰ ਇਹਦੇ ਗੁਰਸਿੱਖੀ ਆਸ਼ੇ ਨੂੰ ਨਮਸਕਾਰ ਆ, ਕਿਉਂਕਿ ਅਦਰਵਾਈਜ਼ ਤਾਂ ਵਿਚਾਰੀ ਵਾਂਝੀ ਹੋ ਗਈ ਆਪਣੇ ਉਸ ਰਾਈਟ ਤੋਂ, ਸਿਲੈਕਟ ਵੀ ਹੋ ਸਕਦੀ ਸੀ, ਐਗਜ਼ਾਮ ਦੇ ਵਿੱਚੋਂ ਕਲੀਅਰ ਵੀ ਹੋ ਸਕਦੀ ਸੀ। ਸੋ ਇਸ ਕਰਕੇ ਇਹਦੀ ਉਹ ਵੀਰ ਦੀ ਵੀਰਤਾ ਜਿਹੜੀ ਇਹਨੇ ਦਿਖਾਲੀ ਬੱਚੀ ਨੇ ਕਿ ਗੁਰੂ ਕੇ ਸਿੱਖ ਦੇ ਜਿਹੜੇ ਕਕਾਰ ਆ ਉਹ ਅੰਗ ਸੰਗ ਰਹਿਣੇ ਚਾਹੀਦੇ ਆ। ਸੋ ਮਾਤਾ ਪਿਤਾ ਜੀ ਨੂੰ ਵੀ ਵਧਾਈ ਦਿੰਦਾ ਜਿਨ੍ਹਾਂ ਨੇ ਹੋਣਹਾਰ ਸੁਪੁੱਤਰੀ, ਕਿਉਂਕਿ ਸਪੁੱਤਰੀਆਂ ਸਪੁੱਤਰ ਕਹਿ ਲੈਂਦੇ, ਪਰ ਹੋਣਹਾਰ ਸਪੁੱਤਰੀ, ਇਸ ਕਰਕੇ ਆਪ ਵੀ ਤਿਆਰ ਬਰ ਤਿਆਰ ਆ ਤੇ ਬੱਚੀ ਨੂੰ ਗੁੜ੍ਹਤੀ ਵੀ ਦਿੱਤੀ ਆ ਤੇ ਪੰਜਾਂ ਪਿਆਰਿਆਂ ਦਾ ਆਦੇਸ਼ ਵੀ ਆ। ਸੋ ਅੱਜ ਉਹਨਾਂ ਦਾ ਸਾਰਿਆਂ ਦਾ ਵਿੱਚ ਦਾ ਸਰਕਾਰ
ਪ੍ਰਧਾਨ ਜੀ, ਰਾਜਸਥਾਨ ਸਰਕਾਰ ਤੋਂ ਕੋਈ ਲਿਖਤੀ ਰੂਪ ਚ ਮੰਗ ਕਰੋਗੇ? ਬੱਚੀ ਦਾ ਇੱਕ ਮੌਕਾ ਖੁੱਸਿਆ ਗਿਆ ਹੈ, ਨੁਕਸਾਨ ਹੋਇਆ ਉਹਦੇ ਕੈਰੀਅਰ ਦਾ।
ਅਸੀਂ ਅਸੀਂ ਤਾਂ ਈਮੇਲ ਲਿਖ ਕੇ ਵੀ ਭੇਜੀ ਆ ਰਾਜਸਥਾਨ ਸਰਕਾਰ ਨੂੰ ਕਿ ਤੁਰੰਤ ਇਸ ਬੱਚੀ ਨੂੰ ਮੁੜ ਆਪਣਾ ਸਪੈਸ਼ਲ ਤੌਰ ਦੇ ਉੱਤੇ ਕੋਈ ਟੈਸਟ ਇਹਦਾ ਰੱਖ ਕੇ ਤੇ ਇਹਨੂੰ ਆਪਣਾ ਮੌਕਾ ਦਿੱਤਾ ਜਾਣਾ ਚਾਹੀਦਾ।
ਪ੍ਰਧਾਨ ਜੀ, ਰਾਮ ਰਹੀਮ ਨੂੰ ਫਿਰ ਪਰੋਲ ਮਿਲੀ ਹੈ
ਉਹ
ਅੱਜ ਪਰੋਲ
ਵਾਰੀ, ਉਹ ਲੈ ਕੇ ਕਿਉਂਕਿ ਜਨਮ ਦਿਨ ਜਿਹੜਾ ਆ ਰਿਹਾ, ਮਨਾਉਣ ਵਾਸਤੇ ਸਰਕਾਰ ਨੇ ਬਾਹਰ ਕੱਢਿਆ।
ਹੋ ਗਈ ਗੱਲ ਹੁਣ, ਉਹ ਹੋ ਗਈ। ਮੈਂ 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 ਪਹਿਲਾਂ ਵੀ ਬੇਨਤੀ ਕਰ ਚੁੱਕਾ
ਸਾਹਮਣੇ ਹੋ ਕੇ ਪ੍ਰਧਾਨ ਜੀ, ਸਾਹਮਣੇ ਹੋ ਕੇ।
ਕਿ ਇਹ ਬਾਰ-ਬਾਰ ਜਿਹੜੇ ਤੁਸੀਂ ਮੈਨੂੰ ਵੀ ਪੁੱਛਦੇ ਆ, ਰਾਮ ਰਹੀਮ ਜਿਹੜਾ ਆ ਉਹਦਾ ਅੰਦਰ ਵੀ ਪਰੋਲ ਤੇ ਤੇ ਬਾਹਰ ਵੀ ਪਰੋਲ ਤੇ ਆ, ਉਹਦਾ ਪਤਾ ਨਹੀਂ ਹੁੰਦਾ ਕਦੋਂ ਆ ਗਿਆ, ਕਦੋਂ ਚਲੇ ਗਿਆ। ਤੇ ਮੈਂ ਸਮਝਦਾ ਸਰਕਾਰ ਫਿਰ ਐਵੇਂ ਜੋ ਇਦਾਂ ਦੇ ਡਰਾਮੇ ਕਰਨ ਵਾਲਾ ਉਹਨੂੰ ਪੱਕਾ ਹੀ ਜਿਹੜਾ ਆ।